ਕਾਂਗਰਸੀ ਵਰਕਰਾਂ ਨੇ ਬਲਾਕ ਸਰਨਾ ਦੇ ਪ੍ਰਧਾਨ ਸਤੀਸ਼ ਸਰਨਾ ਅਤੇ ਤਾਰਾਗੜ੍ਹ ਬਲਾਕ ਪ੍ਰਧਾਨ ਹਰਸ਼ ਸ਼ਰਮਾ ਦੀ ਅਗਵਾਈ ਹੇਠ ਹਲਕਾ ਭੋਆ ਦੇ ਸੁੰਦਰਚੱਕ ਵਿਖੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਦੱਸ ਦਈਏ, ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਸ਼ਮੂਲੀਅਤ ਕੀਤੀ ਤੇ ਪ੍ਰਦਰਸ਼ਨਕਾਰੀਆਂ ਨੇ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦੇ ਨਾਅਰੇ ਲਗਾਏ ਤੇ ਇਸ ਮੁਹਿੰਮ ਤਹਿਤ ਬਾਬਾ ਅੰਬੇਦਕਰ ਦੇ ਨਾਅਰੇ ਜਿਹੜੇ ਨੇ ਉਹ ਲਗਾਏ ਗਏ ਨੇ। ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕੇਂਦਰ ਸਰਕਾਰ ਨੂੰ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਬਰਖਾਸਤ ਕਰਨ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਕਾਂਗਰਸ ਦਾ ਇਤਿਹਾਸ ਹੈ ਜਿਸ ਨੇ ਅ, ਦੇਸ਼ ਦੀ ਰਾਜਨੀਤੀ ਤੇ ਜ਼ਿਆਦਾਤਰ ਸਮਾਂ ਜਿਹੜਾ ਹੈ ਉਹ ਰਾਜ ਕੀਤਾ ਤੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਹਮੇਸ਼ਾ ਕਾਇਮ ਰੱਖਿਆ ਹੈ ਤੇ ਸੰਵਿਧਾਨ ਦੀ ਪਾਲਣਾ ਕੀਤੀ ਹੈ ਤੇ ਬਾਬਾ ਸਾਹਿਬ ਅੰਬੇਦਕਰ ਦੇ ਆਦਰਸ਼ਾਂ ਦੇ ਚਲਦੇ ਹੀ ਦੇਸ਼ ਵਿੱਚ ਜਿਹੜਾ ਸਭ ਤੋਂ ਸਭ ਨੂੰ ਬਰਾਬਰ ਦੇ ਅਧਿਕਾਰ ਜਿਹੜੇ ਨੇ ਉਹ ਮਿਲੇ ਨੇ। ਤੇ ਇਸ ਦੌਰਾਨ ਬਲਾਕ ਤਾਰਾਗੜ੍ਹ ਦੇ ਪ੍ਰਧਾਨ ਹਰਸ਼ ਸ਼ਰਮਾ ਅਤੇ ਬਲਾਕ ਸਰਨਾ ਦੇ ਪ੍ਰਧਾਨ ਸਤੀਸ਼ ਸਰਨਾ ਨੇ ਕਿਹਾ ਹੈ ਕਿ ਭਾਜਪਾ ਜਦੋਂ ਵੀ ਕੇਂਦਰ ਵਿੱਚ ਆਈ ਹੈ, ਇਸ ਨੇ ਹਮੇਸ਼ਾ ਹੀ ਧਰਮ, ਜਾਤ ਅਤੇ ਸੰਵਿਧਾਨ ਦੇ ਨਾਂ ਤੇ ਇੱਕ ਦੂਜੇ ਦੇ ਹਮਲੇ ਜਿਹੜੇ ਨੇ ਉਹ ਕਰਵਾਏ ਨੇ ਤੇ ਉੱਥੇ ਹੀ ਲੜਾਈ ਝਗੜਾ ਕਰਕੇ ਵੋਟਾਂ ਦੀ ਰਾਜਨੀਤੀ ਜਿਹੜੀ ਉਹ ਕੀਤੀ ਹੈ। ਤੇ ਇਸ ਮੌਕੇ ਤੇ ਜ਼ਿਲ੍ਹਾ ਮੀਤ ਪ੍ਰਧਾਨ ਗੋਰਾ ਸੈਣੀ, ਜ਼ਿਲ੍ਹਾ ਜਵਾਹਰ ਬਲਾਕ ਮੰਚ ਕਾਂਗਰਸ ਦੇ ਮੁੱਖ ਕੋਆਰਡੀਨੇਟਰ ਸਤੀਸ਼ ਜੱਟ ਪੰਮਾ, ਜ਼ਿਲ੍ਹਾ ਕਾਂਗਰਸ ਕਿਸਾਨ ਸੈੱਲ ਦੇ ਪ੍ਰਧਾਨ ਰਾਕੇਸ਼ ਬੋਬੀ, ਚੇਅਰਮੈਨ ਰਾਜਕੁਮਾਰ ਸਹੋਦਾ, ਬਲਾਕ ਸਮਿਤੀ ਮੈਂਬਰ ਪ੍ਰੇਮ ਕੁਮਾਰ ਠਾਕੁਰ, ਸਰਪੰਚ ਸੋਨੀ ਅਤੇ ਸਮੂਹ ਕਾਂਗਰਸੀ ਵਰਕਰ ਜਿਹੜੇ ਨੇ ਉਹ ਹਾਜ਼ਰ ਰਹੇ।
ਕੀਤਾ ਪਾਰਟੀ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੈ ਗਾਂਧੀ, ਜੈ ਭੀਮ, ਜੈ ਸੰਵਿਧਾਨ, ਇਹ ਤਿੰਨਾਂ ਦੇ ਮਤਲਬ ਕਿ ਤੁਸੀਂ ਪਿਛਲੇ ਦਿਨੇ ਸੋ ਦੇਖਿਆ, ਅਮਿਤ ਸ਼ਾਹ ਜੀ ਨੇ ਜਿਹੜਾ ਬੜਾ ਇੱਕ ਸ਼ਰਮਨਾਕ ਜਿਹੜਾ ਬਿਆਨ ਦਿੱਤਾ ਕਿ ਜੇ ਤੁਸੀਂ ਰੱਬ ਨੂੰ ਵੀ ਤੁਸੀਂ ਇੰਨੀ ਵਾਰ ਯਾਦ ਕਰੋ, ਸ- ਅੰਬੇਦਕਰ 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 ਕਰਦੇ ਹੋ, ਇੰਨੀ ਵਾਰ ਤੁਸੀਂ ਰੱਬ ਨੂੰ ਯਾਦ ਕਰੋ ਤੇ ਰੱਬ ਵੀ ਮਿਲ ਜਾਂਦਾ। ਦੇਖੋ, ਜਿਹੜਾ ਸਾਡਾ ਦੇ ਮਤਲਬ ਕਿ ਸਾਡਾ ਸੰਵਿਧਾਨ ਦਾ ਨਿ- ਨਿਰਮਾਤਾ ਹੈ, ਉਹਨੂੰ ਇਸ ਤਰ੍ਹਾਂ ਬੋਲ ਰਹੇ ਆ। ਇਹ ਪਿੱਛੇ ਕੋਈ ਅ, ਸਾਲ ਡੇਢ ਸਾਲ ਪਹਿਲੇ ਜਦੋਂ ਇਹਨਾਂ ਦਾ ਇਲੈਕਸ਼ਨ ਸੀ, ਇਹਨਾਂ ਦਾ ਇੱਕ ਨਾਅਰਾ ਸੀ, ਅਬ ਕੀ ਬਾਰ ਚਾਰ ਸੌ ਪਾਰ। ਇਹਨਾਂ ਦਾ ਮੁੱਦਾ ਸੀ ਕਿ ਅਸੀਂ ਚਾਰ ਸੌ ਤੋਂ ਪਲੱਸ ਸੀਟਾਂ ਲਵਾਂਗੇ ਤੇ ਅਸੀਂ ਸੰਵਿਧਾਨ ਵੀ ਆਪਣੀ ਮਰਜ਼ੀ ਨਾਲ ਕੁਚਲਾਂਗੇ ਦੇਸ਼ ਨੂੰ। ਇਹਨਾਂ ਨੇ ਸਿਰਫ ਜੇ ਦੇਸ਼ 'ਚ ਜੇ ਤਰੱਕੀ ਕੀਤੀ ਹੈ ਤੇ ਅੰਬਾਨੀ ਤੇ ਅਡਾਨੀ ਦੀ ਤਰੱਕੀ ਕੀਤੀ ਹੈ। ਸੋ ਇਸ ਕਰਕੇ ਪਾਰਟੀ ਹਾਈ ਕਮਾਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਭਾਰਤ ਵਿੱਚ ਅਸੀਂ ਇਹ ਅਭਿਆਨ ਚਲਾ ਰਹੇ ਹਾਂ, ਜਿਸ ਦਾ ਸਮਾਪਨ ਛੱਬੀ ਜਨਵਰੀ ਵਾਲੇ ਦਿਨ ਮਊ ਦੇ ਵਿੱਚ, ਮੱਧ ਪ੍ਰਦੇਸ਼, ਜਿੱਥੇ ਉਹਨਾਂ ਦੇ ਜਨਮ ਭੂਮੀ ਹੈ, ਉੱਥੇ ਖਤਮ ਕੀਤਾ ਜਾਏਗਾ। ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਹਲਕਾ ਵਿਧਾਇਕ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਦੇ ਰਹਿਨੁਮਾਈ ਹੇਠ ਇਹ ਅੱਜ ਅਸੀਂ ਧਰਨਾ ਪ੍ਰਦਰਸ਼ਨ ਕੀਤਾ। ਅਸੀਂ ਸਾਰੇ ਹੀ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਨੇ ਹਾਂ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਹਿੰਦ।
ਜਿਹੜਾ ਸਾਡਾ ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ, ਉਸ ਬਾਬਾ ਸਾਹਿਬ ਦਾ ਅਪਮਾਨ ਕੀਤਾ। ਉਹ ਅਪ- ਅਪਮਾਨ ਜਿਹੜਾ ਕੀਤਾ, ਉਹਦੇ ਅੱਜ ਰੋਸ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਔਰ ਮੈਂ ਸਾਰੇ ਹੀ ਲੋਕਾਂ ਅੱਗੇ ਬੇਨਤੀ ਕਰਦਾ, ਪ੍ਰਾਰਥਨਾ ਕਰਦਾ, ਸਾਰੇ ਹੀ ਭੈਣ ਭਰਾ, ਪੂਰੇ ਦੇਸ਼ ਦੇ ਲੋਕ ਜਿਹੜੇ ਆ, ਇਕੱਠੇ ਹੋ ਜਾਓ। ਇਹ ਬੀਜੇਪੀ ਦੀ ਮਨਸ਼ਾ ਕੁਝ ਹੋਰ ਹੈ। ਉਹ ਜਿਹੜੀ ਮਨਸ਼ਾ ਉਹਨਾਂ ਦੀ ਪੂਰੀ ਨਹੀਂ ਕੀਤੀ- ਕੀਤੀ ਜਾਣ ਦਿੱਤੀ ਲੋਕਾਂ ਨੇ। ਤੇ ਮੇਰੀ ਬੇਨਤੀ ਹੈ ਵੀ ਇਹਨਾਂ ਨੂੰ, ਹੰਕਾਰੀਆਂ ਨੂੰ ਆਉਣ ਵਾਲਾ ਟਾਈਮ ਜਿੱਥੇ ਵੀ ਸਟੇਟ ਦੇ ਵਿੱਚ ਇਲੈਕਸ਼ਨ ਹੁੰਦੇ ਆ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਹੈ, ਅੱਗੇ ਇਲੈਕਸ਼ਨ ਆਉਣ ਵਾਲੇ ਆ, ਜਿਹੜੀ ਜਿਹੜੀ ਸਟੇਟ 'ਚ ਇਲੈਕਸ਼ਨ ਹੈ, ਇਹਨਾਂ ਨੂੰ ਭਜਾਓ। ਔਰ ਇਹ ਜਿਹੜੀ ਇੱਕ ਨਵੀਂ ਪਾਰਟੀ, ਬਿਮਾਰੀ ਨਵੀਂ ਆ ਗਈ ਹੈ, ਆਮ ਆਦਮੀ ਪਾਰਟੀ, ਇਹ ਆਮ ਆਦਮੀ ਪਾਰਟੀ ਨਹੀਂ, ਇਹ ਬੇਸਿਕਲੀ ਬੀਜੇਪੀ ਦੀ ਬੀ ਟੀਮ ਹੈ। ਇਹ ਵੀ ਜੋ ਬੀਜੇਪੀ ਦਾ ਏਜੰਡਾ ਉਹ ਹੀ ਬੋਲਦੇ ਆ। ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ, ਤੁਸੀਂ ਅੱਜ ਤਿੰਨ ਸਾਲ ਹੋ ਗਿਆ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਦੀ, ਕੋਈ ਕੰਮ ਦੇਖ ਲਓ ਵੀ ਪੂਰੇ ਪੰਜਾਬ ਦੇ ਵਿੱਚ ਕਿਤੇ ਕੰਮ ਆ, ਤੁਸੀਂ ਇੱਥੇ ਹੀ ਦੇਖ ਲਓ, ਇਹ ਕੈਬਨਿਟ ਦਾ ਵਜ਼ੀਰ ਹੋਏ ਤੇ ਉਹਦੇ ਹਲਕੇ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋ ਰਿਹਾ ਹੋਏ। ਲੋਕੀ ਆਪਣੇ ਆਪ ਨੂੰ ਇੱਕ ਠੱਗਿਆ ਮਹਿਸੂਸ ਕਰ ਰਹੇ ਆ। ਲੋਕਾਂ ਦੇ ਉੱਤੇ ਇੰਨੀ ਕੁ ਦਹਿਸ਼ਤ ਹੈ। ਔਰ ਜਿਹੜੇ ਖਾਕੀ ਵਰਦੀ ਵਾਲੇ ਨੇ, ਇਹ ਕੋਈ ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ ਹੈਗੇ। ਇਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਪਿੱਠੂ ਬਣੇ ਦੇ ਆ ਔਰ ਜਬਰਨ ਲੋਕਾਂ ਦੇ ਉੱਤੇ ਪਰਚੇ ਕੀਤੇ ਜਾ ਰਹੇ ਆ। ਤੇ ਮੈਂ ਅੱਜ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਆਪਣੀਆਂ ਡਿਊਟੀਆਂ ਇਮਾਨਦਾਰੀ ਨਾਲ ਨਹੀਂ ਕਰਨੀਆਂ ਤੇ ਥੋੜ੍ਹਾ ਹੀ ਟਾਈਮ ਰਹਿ ਗਿਆ, ਫਿਰ ਤੁਹਾਡੀਆਂ ਡਿਊਟੀਆਂ ਅਸੀਂ ਆਪਣੇ ਤਰੀਕੇ ਨਾਲ ਦੇਖਾਂਗੇ ਵੀ ਕਿਸ ਤਰ੍ਹਾਂ ਤੁਸੀਂ ਡਿਊਟੀਆਂ ਦੇਣੀਆਂ ਨੇ। ਔਰ ਜਿਹੜੇ ਖਾਸ ਆਦਮੀ ਪਾਰਟੀ ਦੇ ਸ਼ਤੂੰਗੜੇ ਪਿੱਠੂ ਨੇ, ਜਿਹੜੇ ਵਰਕਰ ਨੇ, ਉਹਨਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਬੰਦੇ ਬਣ ਜਾਓ ਬਿਲਕੁਲ ਵੀ। ਤੁਸੀਂ ਜਿਹੜੇ ਧੱਕੇ ਕਰ ਰਹੇ ਹੋ ਮੇਰੇ ਵਰਕਰਾਂ ਦੇ ਨਾਲ, ਇੱਕ ਇੱਕ ਤੁਹਾਡੇ ਕੋਲ ਹਿਸਾਬ ਲਿੱਤਾ ਜਾਏਗਾ। ਅਸੀਂ ਤਾਂ ਪੰਜ ਸਾਲ ਲਈ ਕੱਢ ਤੇ ਤੁਹਾਡੇ ਕੋਲ ਪੰਜ ਮਿੰਟ ਨਹੀਂ ਨਿਕਲਣੇ, ਤੁਸੀਂ ਚੀਕਾਂ ਮਾਰਨੀਆਂ। ਇਸ ਕਰਕੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੰਤਰੀ ਸਾਹਿਬ ਨੂੰ ਵੀ ਤੁਹਾਡੇ ਇਸ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ ਤੇ ਤੁਹਾਨੂੰ ਲੋਕਾਂ ਨੇ ਜੇ ਚੁਣਿਆ ਤੇ ਕੰਮ ਕਰਨ ਵਾਸਤੇ ਚੁਣਿਆ, ਤੁਹਾਨੂੰ ਲੋਕਾਂ ਨੇ ਇੱਕ ਬਦਲੇ ਦੀ ਭਾਵਨਾ ਨਾਲ ਕਰਕੇ ਨਹੀਂ ਚੁਣਿਆ ਤਾਂ ਤੁਸੀਂ ਹਰ ਬੰਦੇ ਨਾਲ ਬਦਲਾ ਲਓ, ਹਰ ਬੰਦੇ ਨਾਲ ਬਦਲਾ ਲਓ। ਇਸ ਕਰਕੇ ਮੈਂ ਤੁਹਾਡੇ ਸਮਾਜ ਰਾਹੀਂ ਮੰਤਰੀ ਸਾਹਿਬ ਨੇ ਗੱਲ ਕਹਿਣਾ ਚਾਹੁੰਦਾ, ਜੇ ਮੰਤਰੀ ਬਣੇ ਹੋ ਤੇ ਸਾਡੇ ਇਲਾਕੇ 'ਚ, ਆਪਣੇ ਇਲਾਕੇ 'ਚ ਕੰਮ ਕਰਕੇ ਦੱਸੋ ਜਿਹੜੇ ਲੋਕੀ ਤੁਹਾਨੂੰ ਯਾਦ ਕਰਨ। ਲੋਕਾਂ ਨਾਲ ਪਿਆਰ ਕਰੋ। ਤੁਸੀਂ ਦੇਖ ਹੀ ਲਿਆ ਨਰੋਟ ਜੰਮ ਸਿੰਘ ਮਿਊਨਿਸਪੈਲਿਟੀ ਦੇ ਵਿੱਚ ਕੀ ਹੋਇਆ। ਮੇਰੀ ਗੈਰ ਹਾਜ਼ਰੀ 'ਚ ਤੁਸੀਂ ਜਿੰਨਾ ਧੱਕਾ ਕਰਨਾ ਚਾਹੀਦਾ ਸੀ ਉਹ ਕਰ ਲਿਆ। ਔਰ ਪੰਜ ਹੀ ਤੁਸੀਂ ਜਿੱਤੇ ਤੇ ਪੰਜ ਹੀ ਮੈਂ ਜਿੱਤਿਆ। ਅਗਰ ਮੈਂ ਉੱਥੇ ਮੌਕੇ 'ਤੇ ਹੁੰਦਾ ਤੇ ਫਿਰ ਤੁਹਾਨੂੰ ਦੱਸਦੇ ਵੀ ਤੁਹਾਨੂੰ ਬਰੰਗ ਕਿੱਦਾਂ ਘਰ ਭੇਜਣਾ ਸੀ। ਇਸ ਕਰਕੇ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਗੱਲ ਕਹਿਣਾ ਚਾਹੁੰਦਾ, ਇਮਾਨਦਾਰੀ ਨਾਲ ਕੰਮ ਕਰੋ, ਲੋਕਾਂ ਨਾਲ ਪਿਆਰ ਕਰੋ, ਜੇ ਆਪਣਾ ਨਾਂ ਤੁਸੀਂ ਬਚਾਉਣਾ ਚਾਹੁੰਦੇ ਹੋ ਤੇ। ਨਹੀਂ ਤਾਂ ਨਾਂ ਤੇ ਤੁਹਾਡਾ ਹੁਣ ਗਿਆ ਗਿਆ, ਪੱਚੀ ਆ ਗਈ, ਜਿਹੜੀ ਪੱਚੀ ਆ ਗਈ ਹੈ ਤੇ ਗਈ, ਤੇ ਛੱਬੀ 'ਚ ਬੈ ਤੁਹਾਨੂੰ ਲੋਕਾਂ ਨੇ ਗੋਲ ਕਰ ਲੈਣਾ। ਇਸ ਕਰਕੇ ਮੈਂ ਸਾਰੇ ਲੋਕਾਂ ਅੱਗੇ ਬੇਨਤੀ ਕਰਦਾ ਵੀ ਜਿਹਦੀ ਜਿਹਦੀ ਵੀ ਜਿੱਥੇ ਜਿੱਥੇ ਰਿਸ਼ਤੇਦਾਰੀ ਹੈ, ਦਿੱਲੀ ਦੇ ਵਿੱਚ ਇਲੈਕਸ਼ਨ ਹੈ, ਸਾਰੇ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ। ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ, ਇਹੋ ਜਿਹੀ ਜਮਾਤ ਹੈ ਜਿਹੜੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਾਰਿਆਂ ਨਾਲ ਪਿਆਰ ਕਰਦੀ ਹੈ। ਜਾਂ ਦੇਸ਼ ਸਾਰੀ ਜਾਤ, ਸਾਰੀਆਂ ਕੌਮਾਂ ਦਾ, ਸਾਰੇ ਧਰਮਾਂ ਦਾ ਭਰਿਆ ਹੋਇਆ ਔਰ ਇੱਕ ਹਿੰਦੂਆਂ ਦਾ ਨਹੀਂ। ਮੈਂ ਕਿਹਾ ਮੈਂ ਹਿੰਦੂ ਨਹੀਂ ਕਿਆ? ਮੈਂ ਤਿਲਕ ਨਹੀਂ ਲਗਾਉਂਦਾ? ਇਹ ਜ਼ਿਆਦਾ ਤਿਲਕ ਲਗਾਉਂਦੇ ਆ, ਇਹ ਜ਼ਿਆਦਾ ਭਗਵਾਨ ਰਾਮ ਦੇ ਚੇਲੇ ਆ।
ਸਾਰੀ ਦੁਨੀਆ ਦੱਸੇ ਹੋਏ ਜਿਹੜੇ ਸਾਡੇ ਰਹਿਬਰ ਨੇ, ਬਾਬਾ ਨਾਨਕ ਹੋਇਆ, ਰਵਿਦਾਸ ਮਹਾਰਾਜ ਹੋਏ, ਕਬੀਰ ਸਾਹਿਬ ਹੋਏ, ਸਾਰੀ ਦੁਨੀਆ ਉਹਨਾਂ ਨਾਲ ਚੱਲਣੀ ਹੈ। ਇਹ ਨਵਾਂ ਹੀ ਕੰਮ ਫੜ ਲਿਆ ਨਾ, ਕੰਮ ਵਾਲੇ ਪਾਸੇ ਧਿਆਨ ਕੋਈ ਨਹੀਂ, ਲੋਕਾਂ ਦਾ ਧਿਆਨ ਜਿਹੜਾ ਭੜਕਾਉਂਦੇ ਆ। ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ ਵੀ ਤਗੜੇ ਹੋ ਕੇ ਕਾਂਗਰਸ ਪਾਰਟੀ ਦੀ ਮਦਦ ਕਰੋ, ਦੇਸ਼ ਬਚਾਓ, ਸੰਵਿਧਾਨ ਬਚਾਓ। ਬਹੁਤ ਬਹੁਤ ਸਾਰਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.